ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਕਹਾਣੀ। ਮੈਂ ਜਦ ਵੀ ਉਸ ਨੂੰ ਦੇਖਦੀ ਤਾਂ ਸਭ ਤੋਂ ਪਹਿਲਾਂ ਮੇਰੇ ਦਿਮਾਗ ਦੇ ਵਿੱਚ ਇਹ ਗੱਲ ਵੱਜਦੀ ਕਿ ਇੱਕ ਜ਼ਗੀਰਦਾਰ ਪਿਓ ਦੀ ਧੀ, ਪਰ ਰੋਟੀ ਭਾਂਡੇ ਮਾਂਜ ਕੇ ਖਾਵੇ। ਰੱਬ ਵੀ ਕਈ ਵਾਰ ਕਿਸੇ ਦੇ ਮਗਰ ਹੱਥ ਧੋ ਕੇ ਪੈ ਜਾਂਦਾ। ਉਹ ਬਿਨਾਂ ਕਿਸੇ ਗੁਨਾਹ ਦੇ ਇਹ ਨਰਕ ਭੋਗ ਰਹੀ ਸੀ, ਜਾਂ ਫਿਰ ਪਿਛਲੇ ਕਰਮਾਂ ਦਾ ਹੀ ਕੋਈ ਨਤੀਜਾ ਹੋਊ। ਵੈਸੇ ਤਾਂ ਮੈਨੂੰ ਇਹ ਗੱਲਾਂ 'ਤੇ ਯਕੀਨ ਨਹੀਂ ਹੈ, ਪਰ ਜਦ ਮੈਂ ਉਸਦੇ ਮੂੰਹੋਂ ਸੁਣਿਆ ਤਾਂ ਪਿਛਲੇ ਜਨਮ ਵਾਲੀਆਂ ਗੱਲਾਂ 'ਤੇ ਯਕੀਨ ਹੋਣ ਲੱਗਿਆ। ਉਹ ਮੈਨੂੰ ਅਕਸਰ ਹਸਪਤਾਲ ਦੇ ਵਿੱਚ ਮਿਲਦੀ। ਸਾਡੇ ਬੀਜੀ ਦਾ ਇਲਾਜ ਵੀ ਉੱਥੇ ਹੀ ਚੱਲਦਾ ਸੀ, ਜਿੱਥੇ ਉਹ ਆਪਣੇ ਔਖੜੇ ਹੋਏ ਸਾਹਾਂ ਦੀ ਉਡੀਕ ਦੀ ਉਮੀਦ ਵਿੱਚ ਆਉਂਦੀ ਸੀ। ਕਈ ਵਾਰ ਇਸੇ ਤਰ੍ਹਾਂ ਮੇਲ ਹੋਇਆ ਅਤੇ ਡਾਕਟਰ ਦੀ ਉਡੀਕ ਕਰਦਿਆਂ ਅਸੀਂ ਗੱਲਾਂ ਕਰਨ ਲੱਗ ਜਾਂਦੀਆਂ। ਬੀਜੀ ਦੀ ਆਦਤ ਹੈ ਕਿ ਉਹ ਜਲਦੀ ਘੁਲ ਮਿਲ ਜਾਂਦੇ ਆ, ਸੋ ਆਦਤ ਅਨੁਸਾਰ ਉਹਨਾਂ ਨੇ ਉਸ ਨਾਲ ਨੇੜਤਾ ਵਧਾਈ ਤੇ ਉਸਦੇ ਪਿੰਡ ਬਾਰੇ ਪੁੱਛਿਆ। ਉਸਨੇ ਖਾਸ ਪਿੰਡ ਦਾ ਨਾਂ ਤਾਂ ਨਹੀਂ ਦੱਸਿਆ, ਪਰ ਇੱਥੇ ਨੇੜੇ ਹੀ ਆਂ ਕਹਿ ਕੇ ਸਾਰ ਦਿੱਤਾ। ਜਦ ਇਸੇ ਤਰ੍ਹਾਂ ਤੀਜੇ ਚੌਥੇ ਗੇੜੇ ਅਸੀਂ ਅਗਲੀ ਪਾਏ ਤਾਂ ਬੀਜੀ ਨੇ ਪੁੱਛਿਆ ਕਿ ਉਹ ਇਕੱਲੀ ਕਿਉਂ ਆਉਂਦੀ ਹੈ, ਕਿਸੇ ਧੀ ਪੁੱਤ ਨੂੰ ਨਾਲ ਲੈ ਆਇਆ ਕਰੇ, ਇੰਨੀ ਉਮਰ ਵਿੱਚ ਇਕੱਲੇ ਆਉਣਾ ਠੀਕ ਨਹੀਂ ਹੈ। ਬੀਜੀ ਦੇ ਇੰਨਾ ਕਹਿਣ ਦੀ ਦੇਰ ਸੀ ਕਿ ਉਸਦੀਆਂ ਅੱਖਾਂ ਪਰਨਾਲਿਆਂ ਵਾਂਗ ਵਗਣ ਲੱਗ ਗਈਆਂ। ਮੈਂ ਬੀਜੀ ਵੱਲ ਵੇਖਿਆ ਤਾਂ ਉਹਨਾਂ ਨੂੰ ਅੱਖਾਂ ਰਾਹੀਂ ਸਵਾਲ ਕੀਤਾ ਕਿ ਉਹ ਕਿਉਂ ਐਵੇਂ ਪੁੱਛਦੇ ਆ ਕਿਸੇ ਨੂੰ। ਬੀਜੀ ਵੀ ਘਬਰਾ ਗਏ, ਪਰ ਉਹਨਾਂ ਉਸ ਪਿਆਰ ਨਾਲ ਗਲ ਲਾਇਆ ਤੇ ਉਦੋਂ ਤੱਕ ਲਾ ਰੱਖਿਆ ਜਦ ਤੱਕ ਉਹ ਖੁਦ ਚੁੱਪ ਨਹੀਂ ਹੋਈ। ਪਤਾ ਨਹੀਂ ਇਹ ਸੈਲਾਬ ਉਹ ਕਿੰਨੇ ਚਿਰ ਤੋਂ ਅੰਦਰ ਦੱਬੀ ਬੈਠੀ ਸੀ। ਮੈਂ ਪਾਣੀ ਪਿਆਇਆ ਤੇ ਕੁਝ ਸ਼ਾਂਤ ਹੋ ਗਈ। ਫਿਰ ਉਹ ਆਪ ਹੀ ਸਭ ਕੁਝ ਦੱਸਣ ਲੱਗ ਗਈ, ਜਿਵੇਂ ਕਿ ਉਸਨੂੰ ਬੀਜੀ 'ਤੇ ਯਕੀਨ ਹੋ ਗਿਆ ਹੋਵੇ। ਉਸਨੇ ਦੱਸਿਆ ਕਿ ਉਸਦਾ ਕੋਈ ਧੀ ਜਾਂ ਪੁੱਤ ਨਹੀਂ ਹੈ, ਸਗੋਂ ਇਹੀ ਤਾਂ ਕਾਰਨ ਸੀ ਉਸਦੀ ਜ਼ਿੰਦਗੀ ਦੇ ਨਰਕ ਬਣਨ ਦਾ। ਜੇ ਕੋਈ ਹੁੰਦਾ ਤਾਂ ਉਸਦੇ ਸਹਾਰੇ ਆਪਦੇ ਘਰੇ ਬੈਠੀ ਹੁੰਦੀ। ਹੁਣ ਉਹ ਪੇਕੇ ਰਹਿ ਰਹੀ ਸੀ। ਉਸਦੇ ਬਾਪ ਨੇ ਬਹੁਤ ਵਧੀਆ ਘਰੇ ਵਿਆਹ ਕੀਤਾ ਸੀ ਉਸਦਾ। ਇੰਨਾ ਦੇਣ ਲੈਣ ਦਿੱਤਾ ਕਿ ਅਗਲਿਆਂ ਤੋਂ ਸੰਭਾਲਿਆ ਨਾ ਗਿਆ। ਘਰ ਵਾਲਾ ਵੀ ਰੱਬ ਦਾ ਰੂਪ ਸੀ, ਬਹੁਤ ਖਿਆਲ ਰੱਖਦਾ ਸੀ ਮੇਰਾ। ਮੈਨੂੰ ਤਾਂ ਆਪਣੇ ਪੇਕੇ ਵੀ ਭੁਲਾ ਤੇ ਸੀ ਉਸਨੇ, ਪਰ ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਸੀ। ਚਾਰ ਕੁ ਸਾਲ ਬਾਅਦ ਉਹਨੂੰ ਮੇਰੇ ਤੋਂ ਖੋਹ ਲਿਆ ਤੇ ਔਲਾਦ ਵੀ ਕੋਈ ਨਾ ਹੋਈ। ਉਸਦੇ ਭੋਗ ਵਾਲੇ ਦਿਨ ਮੇਰੇ ਬਾਪ ਨੇ ਕਿਹਾ ਕਿ ਛੋਟੇ ਸਿਰ ਧਰ ਦਿਓ, ਆਪਣੀ ਰਿਸ਼ਤੇਦਾਰੀ ਬਣੀ ਰਹੂ। ਮੇਰੇ ਸਹੁਰੇ ਤੇ ਬਾਪ ਦੀ ਆਪਸ ਵਿੱਚ ਵਧੀਆ ਬਣੀ ਸੀ, ਪਰ ਮੇਰੇ ਦਿਓਰ ਨੇ ਸਾਫ਼ ਮਨ੍ਹਾ ਕਰ ਦਿੱਤਾ। ਸਹੁਰੇ ਨੇ ਬਹੁਤ ਘੂਰਿਆ ਕੰਬਿਆ, ਪਰ ਉਹ ਟਸ ਤੋਂ ਮਸ ਨਾ ਹੋਇਆ। ਅਖੀਰ ਮੇਰੇ ਬਾਪ ਨੇ ਸਹੁਰਿਆਂ ਨੂੰ ਕਿਹਾ ਕਿ ਧੀ ਤਾਂ ਮੇਰੀ ਇੱਥੇ ਵਸਦੀ ਸੋਂਹਦੀ ਐ। ਮੈਂ ਆਪਣੀ ਜ਼ਮੀਨ ਦੇ ਵਿੱਚ ਬਾਰਾਂ ਕਿੱਲੇ ਏਕੜ ਆਪਣੀ ਧੀ ਦੇ ਨਾਂ 'ਤੇ ਕਰਤੇ। ਉਹ ਸਾਰੀ ਉਮਰ ਉਸ ਜ਼ਮੀਨ ਵਿੱਚੋਂ ਰੋਟੀ ਖਾਈ ਜਾਊ। ਕੇਰਾਂ ਮੇਰਾ ਦਿਓਰ ਮੇਰੇ ਸਹੁਰੇ ਦੇ ਦਬਾਅ ਦੇ ਵਿੱਚ ਆ ਕੇ ਮੰਨ ਗਿਆ, ਪਰ ਉਸਨੇ ਮੈਨੂੰ ਕਦੇ ਆਪਣੀ ਪਤਨੀ ਨਹੀਂ ਮੰਨਿਆ।
ਮੇਰੀ ਮਾਂ ਨੇ ਕਹਿ ਕਹਿਣਾ, ਸਬਰ ਕਰ ਧੀਏ, ਟੈਮ ਪਾ ਕੇ ਆਪੇ ਤੇਰੇ ਵੱਲ ਆ ਜਾਊ। ਪਰ ਇਹ ਕਦੇ ਨਹੀਂ ਹੋਇਆ। ਮੈਂ ਦੋ ਸਾਲ ਉਸਦੇ ਨਾਲ ਰਹੀ, ਪਰ ਉਸਨੇ ਵੇਖਿਆ ਤੱਕ ਨਹੀਂ ਮੇਰੇ ਵੱਲ। ਥੱਕ ਅੱਕ ਕੇ ਮੈਂ ਵੀ ਪੇਕੇ ਚਲੀ ਜਾਣਾ ਤੇ ਫਿਰ ਨਵੀਂ ਉਮੀਦ ਦੇ ਨਾਲ ਉਸਦੇ ਕੋਲ ਆਉਣਾ। ਪਤਾ ਨਹੀਂ ਚੰਦਰੇ ਦੇ ਸਿਰ 'ਤੇ ਕਿਸੇ ਨੇ ਕੀ ਪਾਇਆ ਸੀ, ਤਾਂ ਮੈਂ ਉਸਦੇ ਭਰਾ ਦੀ ਘਰ ਵਾਲੀ ਹਾਂ। ਉਹਨਾਂ ਦੇ ਘਰ ਦੀ ਇੱਜ਼ਤ, ਜੇ ਮੇਰੇ ਸਿਰ ਦਾ ਸਾਈਂ ਨਹੀਂ ਰਿਹਾ ਤਾਂ ਮੇਰਾ ਕੀ ਦੋਸ਼? ਮੇਰੇ ਦੁੱਖੋਂ ਮੇਰਾ ਮਾਂ-ਪਿਓ ਵੀ ਉਮਰ ਤੋਂ ਪਹਿਲਾਂ ਹੀ ਚੱਲ ਵਸੇ। ਹੁਣ ਉੱਥੇ ਰਹਿਣਾ ਵੀ ਹੀ ਇੱਕ ਰਾਹ ਸੀ ਮੇਰੇ ਲਈ, ਪਰ ਮੇਰੇ ਬਾਪ ਦਾ ਡਰ ਨਾ ਹੋਣ ਕਰਕੇ ਉਸਨੇ ਉਹੀ ਕੀਤਾ ਜੋ ਉਹ ਚਿਰਾਂ ਤੋਂ ਚਾਹੁੰਦਾ ਸੀ। ਉਸਨੇ ਆਪਣੇ ਦੂਜੇ ਵਿਆਹ ਦੀ ਇੱਛਾ ਘਰਦਿਆਂ ਅੱਗੇ ਰੱਖੀ। ਮੈਨੂੰ ਵੀ ਭਣਕ ਪਈ, ਪਰ ਮੈਂ ਕੋਈ ਗਿਲਾ ਨਾ ਕੀਤਾ। ਮੈਂ ਆਪ ਜਾ ਕੇ ਆਪਦੇ ਸਹੁਰੇ ਨੂੰ ਕਿਹਾ ਕਿ ਜਿਵੇਂ ਇਹ ਕਹਿੰਦਾ ਕਰ ਦਿਓ, ਪਰ ਮੈਨੂੰ ਇੱਕ ਅਲੱਗ ਕਮਰੇ ਦੇ ਦੇ ਦਿਓ, ਮੈਂ ਇੱਥੇ ਹੀ ਮਰੂੰ। ਮੇਰੇ ਸਹੁਰੇ ਨੇ ਸਿਰ 'ਤੇ ਹੱਥ ਰੱਖ ਕੇ ਦਿਲਾਸਾ ਦਿੱਤਾ। ਫਿਰ ਉਸਨੇ ਹੋਰ ਵਿਆਹ ਕਰਵਾ ਲਿਆ। ਮੈਨੂੰ ਕੋਈ ਬਾਹਰਲਾ ਦੁੱਖ ਨਾ ਲੱਗ ਲੱਗਾ, ਕਿਉਂ ਜੋ ਉਹ ਮੇਰਾ ਕਦੇ ਬਣਿਆ ਹੀ ਨਹੀਂ ਸੀ। ਕੁਝ ਦੇਰ ਬਾਅਦ ਮੇਰੇ ਸਹੁਰੇ ਦੀ ਵੀ ਮੌਤ ਹੋ ਗਈ, ਜੋ ਕਿ ਇੱਕੋ ਇੱਕ ਸਹਾਰਾ ਸੀ। ਫਿਰ ਮਹੀਨੇ ਕੁ ਬਾਅਦ ਮੇਰੇ ਭਰਾ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਆਇਆ ਤੇ ਉਹ ਮੈਨੂੰ ਕਹਿੰਦਾ ਕਿ ਮੈਂ ਤੈਨੂੰ ਇਹਨਾਂ ਦੇ ਟੁਕੜਿਆਂ ਜੋਗਾ ਨਹੀਂ ਛੱਡ ਸਕਦਾ, ਤੂੰ ਮੇਰੇ ਨਾਲ ਚੱਲ। ਮੈਨੂੰ ਵੀ ਲੱਗਾ ਕਿ ਹੁਣ ਕੋਈ ਨਹੀਂ ਰਹਿ ਗਿਆ ਸੀ ਮੇਰਾ ਇੱਥੇ। ਫਿਰ ਇੱਥੇ ਆ ਕੇ ਕੁਝ ਚਿਰ ਸਭ ਠੀਕ ਰਿਹਾ, ਪਰ ਜਦੋਂ ਉਸਨੇ ਦੋ ਤਿੰਨ ਥਾਵਾਂ 'ਤੇ ਮੇਰੇ ਤੋਂ ਅੰਗੂਠੇ ਲਵਾ ਲਏ, ਫਿਰ ਉਹਦੇ ਚੈ ਚੱਕਰ ਵੀ ਬਦਲ ਗਏ ਤੇ ਮੈਂ ਤੋਂ ਪਤਾ ਲੱਗਾ ਕਿ ਭਰਾ ਨੇ ਮੇਰੇ ਘਰ ਵਾਲੇ ਨਾਲ ਮਿਲ ਕੇ ਮੇਰਾ ਤਲਾਕ ਕਰਵਾ ਦਿੱਤਾ ਤੇ ਮੇਰਾ ਨਾਂ ਵਾਲੀ ਬਾਰਾਂ ਕਿੱਲੇ ਜ਼ਮੀਨ ਵੀ ਆਪਦੇ ਨਾਂ ਕਰਾ ਲਈ। ਮਰਦਾਂ ਦਾ ਵੀ ਮਤਲਬ ਹੁਣ ਮੇਰੇ ਲਈ ਫਰੇਬ ਆ, ਧੋਖਾ ਹੈ, ਚਾਹੇ ਘਰ ਵਾਲਾ ਹੋਵੇ, ਚਾਹੇ ਸਕਾ ਭਰਾ ਹੋਵੇ, ਸਭ ਆਪਦੇ ਉੱਲੂ ਸਿੱਧਾ ਕਰਦੇ ਆ। ਬਸ ਹੁਣ ਭਰਜਾਈ ਦੇ ਮੂਹਰੇ ਭਾਂਡੇ ਮਾਂਜ ਕੇ ਰੋਟੀ ਖਾਣੀ ਆ। ਕਿੱਥੇ ਮੈਂ ਮੁਰੱਬਿਆਂ ਦੀ ਮਾਲਕ ਦੀ ਧੀ ਸੀ ਤੇ ਫਿਰ ਮਾਲਕਣ ਵੀ ਸੀ। ਬਸ ਦਵਾ ਬੂਟੀ ਜੋਗਾ ਦਿੰਦੇ ਆ। ਜੀਅ ਤਾਂ ਨਹੀਂ ਕਰਦਾ ਜਿਉਂ ਕੇ ਕਰਨਾ ਵੀ ਕੀ ਹੈ, ਪਰ ਮਰਿਆ ਵੀ ਨਹੀਂ ਜਿੰਦਾ। ਜੇ ਰੱਬ ਪਹਿਲਾਂ ਦੀ ਕੋਈ ਔਲਾਦ ਦੇ ਦਿੰਦਾ ਤਾਂ। ਉਹ ਫਿਰ ਰੋਣ ਲੱਗ ਪਈ। ਇੰਨੇ ਨੂੰ ਡਾਕਟਰ ਆ ਗਿਆ ਤੇ ਉਸ ਦੀ ਵਾਰੀ ਆ ਗਈ। ਮੈਂ ਤੇ ਬੀਜੀ ਵੀ ਹੈਰਾਨ ਸੀ ਕਿ ਇੰਨੇ ਮਾੜੇ ਲੇਖ ਵਿਚਾਰੀ ਦੇ, ਕੋਈ ਰਿਸ਼ਤਾ ਨਹੀਂ ਬਣਿਆ ਉਹਦਾ। ਫਿਰ ਬੀਜੀ ਦੇ ਮੂੰਹੋਂ ਵੀ ਨਿਕਲ ਗਿਆ ਕਿ ਕੋਈ ਪਿਛਲੇ ਕਰਮਾਂ ਦਾ ਹੀ ਹਿਸਾਬ ਹੋਊ, ਨਹੀਂ ਤਾਂ ਮਾਂ ਜਾਈਏ ਤਾਂ ਇਸ ਤਰ੍ਹਾਂ ਕਰਨ ਲੱਗੇ ਦਸ ਵਾਰ ਸੋਚਦਾ ਹੈ। ਵਿਚਾਰੀ ਇੰਨਾ ਦੁਖੀ ਰੱਬ ਕਿਸੇ ਨੂੰ ਨਾ ਕਰੇ। ਸੋ ਦੋਸਤੋ, ਤੁਸੀਂ ਦੱਸਿਓ ਕਹਾਣੀ ਕਿਸ ਤਰ੍ਹਾਂ ਦੀ ਲੱਗੀ। ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਲਾਈਕ ਸ਼ੇਅਰ ਕਰਦੇ ਰਹੋ, ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ ਜੀ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।